ਭਾਈ ਇੱਕ ਜੱਟ ਸੀਗਾ, ਮੁੰਡਾ ਜੱਟਾਂ ਦਾ। ਉਹਦੇ ਲਈ ਚੰਗਾ ਵਾਹਣ ਸੀ, ਕਈ ਕਿੱਲੇ, 10-12 ਕਿੱਲੇ ਹੈਗੇ ਸੀ। ਉਹ ਤਾਂ ਠੇਕੇ ਤੇ ਹੀ ਦੇ ਦਿਆ ਕਰ ਵੀ ਕਿੱਥੇ ਔਖੇ ਹੋਵਾਂਗੇ। ਜਿਹੜੇ ਨੇ ਠੇਕੇ ਤੇ ਲਏ ਤੇ, ਉਹਨੇ ਉਹਨੂੰ ਟਿੱਚਰ ਕਰਤੀ। ਕਹਿੰਦਾ ਇਹਨੂੰ ਉੱਥੇ ਬੰਨ੍ਹ ਲੈਣਗੇ, ਸਜ਼ਾ ਸੁਜ਼ਾ ਕਰ ਦੇਣਗੇ, ਜ਼ਮੀਨ ਚੱਲ ਆਪਾਂ ਵਾਹੀ ਵੂਹੀ ਜਾਵਾ ਕਰਾਂਗੇ ਇਹਨਾਂ ਦੀ। ਉਹ ਕਹਿੰਦਾ ਜਦੋਂ ਉਹਦੇ ਕੋਲੇ ਗਿਆ, ਕਹਿੰਦਾ ਓਏ ਤੈਨੂੰ ਨਹੀਂ ਪਤਾ? ਕਹਿੰਦਾ ਨਾ। ਕਹਿੰਦਾ ਯਾਰ ਰਾਜੇ ਦੀ ਕੁੜੀ ਤੈਨੂੰ ਕਹਿੰਦਾ ਮਿਲਣ ਨੂੰ ਕਹਿੰਦੀ ਸੀ। ਕਹਿੰਦਾ ਟਿੱਚਰਾਂ ਕਰਦਾ, ਮੈਥੋਂ ਰਾਜੇ ਦੀ ਕੁੜੀ ਨੇ ਕੀ ਕਰਾਉਣਾ? ਕਹਿੰਦਾ ਨਾ, ਉਹ ਤੈਨੂੰ ਮਿਲਣ ਨੂੰ ਕਹਿੰਦੀ ਪਈ। ਕਹਿੰਦਾ ਅੱਛਾ? ਕਹਿੰਦਾ ਹਾਂ ਯਾਰ। ਕਹਿੰਦਾ ਉਹਨੇ ਆਪਦੇ ਘਰ ਵਾਲੀ ਨੂੰ ਦੱਸਿਆ, ਕਹਿੰਦਾ ਜਦੋਂ ਐਂ ਕਹਿੰਦਾ ਤੈਨੂੰ ਰਾਜੇ ਦੀ ਕੁੜੀ ਮਿਲਣ ਨੂੰ ਕਹਿੰਦੀ ਸੀ। ਕਹਿੰਦੀ ਰਾਜੇ ਦੀ ਕੁੜੀ ਨੇ ਤੇਥੋਂ ਕੀ ਕਰਾਉਣਾ? ਕਹਿੰਦਾ ਪਤਾ ਨਹੀਂ ਭਾਈ, ਉਹ ਕਹਿੰਦੀ ਮੈਨੂੰ। ਉਹਨੇ ਤਾਂ ਆਪਦੇ ਹਿਸਾਬ ਨਾਲ ਕਿਹਾ ਵੀ ਚੱਲ ਇਹਨੂੰ ਉੱਥੇ ਬੰਨ੍ਹ ਲੈਣਗੇ, ਫੜ ਲੈਣਗੇ, ਜ਼ਮੀਨ ਆਪਾਂ ਵਾਹੀ ਚੱਲਾਂਗੇ 2-4 ਸਾਲ। ਉਹਨੇ ਵੀ ਆਖਿਆ ਵੀ ਕਿਤੇ ਉੱਥੇ ਹੋਰ ਨਾ ਉਹ ਕਰਦੇ ਵੀ ਇਹਨੂੰ ਆਪਾਂ ਉਹੋ ਜਿਹੇ ਕੰਮ ਕਰਕੇ ਤੋਰਦੇ। ਉਹਨੇ ਕੀ ਕਰਿਆ, ਕਹਿੰਦੀ ਚੰਗਾ ਵਗ ਜਾ। ਉਹਨੇ ਕਹਿੰਦੀ ਆ ਖੜ੍ਹ ਜਾ, ਲੱਸੀ ਪੀ ਜਾ ਪਹਿਲਾਂ ਤਾਂ। ਦੋ ਕੌਲੇ ਲੱਸੀ ਦੇ ਪਿਆ ਤੇ ਖੱਟੀ ਦੇ ਵੀ ਚਲ ਉੱਥੇ ਪੈ ਕੇ ਆਜੂ, ਨੀਂਦ ਆਜੂ ਇਹਨੂੰ, ਕਿਹੜੀ ਉੱਥੇ ਰਾਜੇ ਦੀ ਕੁੜੀ ਉਹ ਕਰੂ। ਖਵਾ ਕੇ ਆਲੂ ਦੀ ਦਾਲ ਢਕਾ ਕੇ ਰੋਟੀਆਂ ਰਾਟੀਆਂ ਭੇਜਤਾ, ਉਹ ਤਾਂ ਜਾ ਕੇ ਬਾਗ 'ਚ ਠੰਡੀ ਹਵਾ ਚੱਲਦੀ ਸੀ, ਸੌਂ ਗਿਆ। ਸੁੱਤਾ ਪਿਆ ਰਿਹਾ। ਉਹ ਜਦੋਂ ਆਈਆਂ ਉਹ ਕੁੜੀਆਂ ਬਾਗ 'ਚ, ਰਾਜੇ ਦੀ ਕੁੜੀ ਨਾਲ ਹੋਰ ਹੋਣਗੀਆਂ, ਉਹਨਾਂ ਨੇ ਦੇਖਿਆ ਵੀ ਇਹ ਬੰਦਾ ਪਿਆ ਪੈਂਦਾ ਆਪਣੇ ਮੰਜੇ ਤੇ, ਪਲੰਘ ਤੇ। ਜਦੋਂ ਊਂ ਸੁਨੱਖਾ ਪੂਰਾ ਸੀ। ਜਦੋਂ ਉਹਨੇ ਦੇਖਿਆ, ਬਹੁਤ ਜਗਾਇਆ, ਉਹ ਤਾਂ ਉੱਠੇ ਹੀ ਨਾ, ਡੱਕਿਆ ਹੋਇਆ ਲੱਸੀ ਲੁੱਸੀ ਦਾ। ਉਹਨਾਂ ਨੇ ਕੀ ਕਰਿਆ, ਕੁਛ ਕਿਹਾ ਤਾਂ ਉਹਨੂੰ ਹੈ ਨਹੀਂ। ਉਹ ਮੂੰਹ ਨਾਲ ਰੁਮਾਲ ਨਾਲ ਢੱਕੀ ਪਿਆ ਸੀ, ਸੌਂ ਗਿਆ। ਉਹ ਕੁੜੀ ਨੇ ਰੁਮਾਲ ਉਹਦਾ, ਆਪਦਾ ਰੁਮਾਲ ਉਹਦੇ ਮੂੰਹ ਤੇ ਦੇਤਾ, ਉਹਦਾ ਲਾਹ ਲਿਆ। ਉਹਨੂੰ ਕੁਛ ਨਹੀਂ ਕਿਹਾ, ਉਹ ਉੱਠੇ ਹੀ ਨਾ ਉਹ। ਉਹ ਤਾਂ ਵਗ ਗਿਆ। ਜਦੋਂ ਉਹਦੇ ਆਥਣੇ ਜਾਗ ਆਈ, ਕਹਿੰਦਾ ਭੈਣ ਨੇ ਊਈਂ ਮੱਛਰ ਤੋਂ ਖਵਾਤੇ, ਇੱਥੇ ਕਿਹੜੀ ਆਈ ਆ ਯਾਰ ਕੁੜੀ ਕਾਲੀ ਰਾਜੇ ਦੀ। ਉੱਠ ਕੇ ਕਹਿੰਦਾ ਊਈਂ ਸਾਨੇ ਟਿੱਚਰ ਕਰਤੀ। ਉਹ ਤਾਂ ਭਾਈ ਵਗ ਗਿਆ, ਮੁੜ ਗਿਆ। ਉਹਦੇ ਘਰ ਵਾਲੀ ਕਹਿੰਦੀ ਕਿਉਂ ਆਈ? ਕਹਿੰਦਾ ਉੱਥੇ ਕਿਹੜੀ ਆਈ ਆ, ਸਾਰਾ ਦਿਨ ਊਈਂ ਫੁੱਟ ਕੇ ਉੱਥੇ ਮੱਛਰ ਨੇ ਖਾ ਲਏ। ਕਹਿੰਦਾ ਮੈਂ ਤਾਂ ਹੁਣ ਜਦੋਂ ਆਥਣੇ ਜਾਗ ਆਈ ਆ, ਕਹਿੰਦਾ ਕੋਈ ਨਹੀਂ ਸੀ ਉੱਥੇ ਤਾਂ, ਮੈਂ ਤਾਂ ਕਹਿੰਦਾ ਪੈ ਗਿਆ ਸੀ ਜਾ ਕੇ। ਕਹਿੰਦੀ ਅੱਛਾ। ਕਹਿੰਦਾ ਹਾਂ। ਉਹ ਧਿਆਨ ਚ ਆਈ, ਕਹਿੰਦਾ ਰੁਮਾਲ, ਕਹਿੰਦੀ ਤੇਰੇ ਵਾਲੀ ਰੁਮਾਲ? ਕਹਿੰਦਾ ਆਹ ਦੇ। ਕਹਿੰਦੀ ਇਹ ਤੇਰੀ ਤਾਂ ਹੈ ਹੀ ਨਹੀਂ, ਇਹ ਤਾਂ ਰੁਮਾਲ ਹੋਰ ਹੈ। ਵੀ ਤੇਰੇ ਵਾਲੀ? ਕਹਿੰਦਾ ਮੇਰੀ ਤਾਂ ਫਿਰ ਪਤਾ ਨਹੀਂ, ਮੇਰੇ ਤਾਂ ਮੂੰਹ ਤੇ ਲਈ ਸੀ। ਕਹਿੰਦਾ ਹੁਣ ਇਹੀ ਮੇਰੇ ਮੂੰਹ ਤੇ ਸੀ। ਕਹਿੰਦੀ ਤੇਰੀ ਰੁਮਾਲ ਤਾਂ ਰੁਮਾਲ ਜਨਾਨੀ ਵਾਲੀ ਹੈ ਤਾਂ ਹੋਰ ਹੈ। ਕਹਿੰਦਾ ਤਾਂ ਫਿਰ ਆਈਆਂ ਹੋਣ ਭਾਈ, ਮੈਨੂੰ ਤਾਂ ਪਤਾ ਨਹੀਂ। ਉਹ ਕਹਿੰਦੀ ਅੱਜ ਫੇਰ ਜਾ ਤੇ ਅੱਜ ਤੇਰਾ ਮੈਂ ਇੰਤਜ਼ਾਮ ਕਰਕੇ ਭੇਜਦਾ, ਅੱਜ ਤੂੰ ਫੇਰ ਜਾ। ਕਹਿੰਦਾ ਚੰਗਾ। ਦੂਏ ਦਿਨ ਭਾਈ ਚੰਗੀ ਕੰਡੇ ਵਾਲੀ ਚਾਹ ਚੂਹ ਕਰਕੇ ਪਿਆ ਕੇ ਤੋਰਤਾ ਵੀ ਨੀਂਦ ਨਹੀਂ ਆਊ। ਜਾ ਕੇ ਭਾਈ ਬਹਿ ਗਿਆ ਉਹ।
ਜਦੋਂ ਬੈਠਿਆ ਮੰਜੇ ਤੇ, ਉਹਨੂੰ ਨੀਂਦ ਨਾ ਆਈ, ਪਰ ਉਹ ਆ ਗਈਆਂ। ਆਈਆਂ ਹੋਈਆਂ ਉਹਦੇ ਆਲੇ ਦੁਆਲੇ ਹੋ ਗਈਆਂ, ਸਾਹਮਣੇ ਖੜ੍ਹੀਆਂ ਵੀ ਤੂੰ ਇੱਥੇ ਕੀ ਕਰਨਾ, ਕੀ ਕਰਦਾ, ਕੀ ਕੰਮ ਹੈ, ਕੀ। ਉਹਨੇ ਉਹ ਗੱਲਾਂ ਬਾਤਾਂ ਕਰੀ ਗਿਆ ਵੀ ਮੈਨੂੰ ਤੁਸੀਂ ਕਿਹਾ ਸੀ, ਇਹਨੇ ਵਜ਼ੀਰ ਨੇ ਦੇਖ ਲਏ ਉਹ ਭਾਈ, ਦੇਖ ਲਈਆਂ। ਵਜ਼ੀਰ ਨੇ ਤਾਂ ਪਾ ਲਿਆ ਰੌਲਾ ਰਾਜੇ ਨੂੰ, ਕਹਿੰਦਾ ਵੀ ਤੇਰੀ ਕੁੜੀ ਤਾਂ ਬੰਦਿਆਂ ਨਾਲ ਗੱਲਾਂ ਕਰਦੀ ਸੀ ਕਿਸੇ ਬੰਦੇ ਨਾਲ। ਕਹਿੰਦਾ ਬੰਦਾ ਬਾਗ 'ਚ ਕਿਵੇਂ ਆਜੂ? ਕਹਿੰਦਾ ਹਾਂ। ਕਹਿੰਦਾ ਚੱਲ ਦਿਖਾਵਾਂ, ਬੰਦੇ ਨਾਲ ਗੱਲਾਂ ਕਰੀ ਜਾਂਦੀ ਹੈ। ਕਹਿੰਦਾ ਭਾਈ ਉਹਨਾਂ ਨੇ ਤਿਆਰੀ ਕਰੀ, ਕਹਿੰਦਾ ਚਲੋ ਚਲੋ। ਉਹਨੂੰ ਵੀ ਪਤਾ ਲੱਗ ਗਿਆ। ਜਦੋਂ ਉੱਥੇ ਸਾਲਾ ਆਲੇ ਦੁਆਲੇ ਪੁਲਿਸ ਲੱਗ ਗਈ ਆ ਕੇ। ਜਦੋਂ ਉਹਨੇ ਦੱਸਿਆ ਵਜ਼ੀਰ ਨੇ ਵੀ ਅੰਦਰ ਬੰਦਾ ਹੈ, ਗੱਲਾਂ ਇਹ ਕਰਦੀ ਆ ਬੰਦੇ ਨਾਲ, ਆਲੇ ਦੁਆਲੇ ਲਾਤੀ ਭਾਈ ਪੁਲਿਸ। ਪੁਲਿਸ ਲੱਗੀ, ਉਹਨੇ ਦੂਏ ਪਾਸੇ ਜਿਹਦੀ ਦੇਖਿਆ ਵੀ ਕਿਵੇਂ ਕਰੀਏ ਹੁਣ, ਹੁਣ ਤਾਂ ਨਹੀਂ ਨਿਕਲਣ ਦਿੰਦੇ ਇੱਥੋਂ। ਉਹ ਕੋਈ ਜਾਂਦਾ ਤੀ ਐਂ ਲਵੋਂ ਦੀ ਰਾਹ ਜਾਂਦੀ, ਉਹ ਕਹਿੰਦਾ ਉਰੇ ਆਈਂ ਓਏ ਪਿੰਡ ਦਾ। ਕਹਿੰਦਾ ਜਾ ਸਾਡੇ ਘਰੇ ਕਹੀ ਨਹੀਂ, ਮਾੜਾ ਜਿਹਾ ਸੁਨੇਹਾ ਲਾ ਦੀਂ। ਕੀ? ਕਹਿੰਦਾ ਜਿਹੜੀ ਤੁਹਾਡੀ ਉਹ ਗਾਈਂ ਤੀ, ਕਹਿੰਦਾ ਉਹ ਤਾਂ ਗਾਰ 'ਚ ਗੜੀ ਖੜ੍ਹੀ ਹੈ, ਜੇ ਤਾਂ ਕੱਢੀ ਜਾਂਦੀ ਆ ਕੱਢ ਲਓ, ਨਹੀਂ ਬਸ ਉਹ ਮਰ ਜੂਗੀ। ਕਹਿੰਦਾ ਚੰਗਾ। ਉਹਨੇ ਜਦੋਂ ਉਹਨੇ ਘਰੇ ਜਾ ਕੇ ਕਹਿ ਤਾ, ਉਹ ਸਮਝ ਗਈ ਵੀ ਉਹ ਤਾਂ ਫਸ ਗਿਆ। ਕਹਿੰਦੀ ਵੀ ਮੈਨੂੰ ਤਾਂ ਪਤਾ ਸੀ ਵੀ ਗਾਈਂ ਤਾਂ ਗੜੂਗੀ। ਉਹਨੇ ਆਖਿਆ ਵੀ ਹੁਣ ਕੋਈ ਇਲਾਜ ਬਣਾ। ਉਹਨੇ ਕੀ ਕਰਿਆ, ਚੰਗੇ ਕੱਪੜੇ ਪਾ ਕੇ ਵਧੀਆ ਤੁਰ ਪਈ, ਰੋਟੀ ਰਾਟੀ ਜੀ ਧਰ ਲਈ ਹੱਥ 'ਚ ਬਣਾ ਕੇ। ਉਹ ਰਸਤੇ 'ਚ ਉਹ ਖੜ੍ਹੇ ਤੇ ਪਹਿਰੇਦਾਰ, ਕਹਿੰਦੇ ਕਿੱਧਰ ਜਾਣਾ? ਕਹਿੰਦੀ ਮੈਂ ਬਾਗ 'ਚ ਜਾਣਾ। ਕਹਿੰਦੀ ਇੱਥੇ ਇੱਧਰ ਨਹੀਂ ਲੰਘਣ ਦੇਣਾ, ਬੰਦ ਹੈ। ਕਹਿੰਦੀ ਕਿਉਂ ਬੰਦ ਕਿਉਂ ਹੈ? ਵੀ ਮੈਂ ਤਾਂ ਰੋਟੀ ਕਰੀ ਹੈ ਪਿੰਡ ਨੂੰ, ਵੀ ਮੈਂ ਆਖਿਆ ਵੀ ਕੋਈ ਰਹਿ ਨਾ ਜਾਵੇ, ਵੀ ਮੈਂ ਸੁਣਿਆ ਸੀ ਵੀ ਇੱਥੇ ਬਾਗ 'ਚ ਇੱਕ ਦੋ ਬੰਦੇ ਨੇ, ਵੀ ਆ ਤੁਸੀਂ ਕਹਿੰਦੇ ਘੇਰੇ ਨੇ, ਵੀ ਉੱਥੇ ਰੋਟੀ ਮੈਂ ਉਹਨਾਂ ਨੂੰ ਵੀ ਖਵਾ ਦਾਂ, ਫਿਰ ਮੇਰੀ ਤਾਂ ਰੋਟੀ ਵੀ ਹੋ ਜਾਊ, ਮੈਂ ਤਾਂ ਜੱਗ ਕਰਿਆ ਸੀ। ਉਹ ਦੂਜਾ ਕਹਿੰਦਾ ਲੰਘ ਜਾਂਦੇ ਯਾਰ, ਆਪਾਂ ਨੂੰ ਕੀ ਆ, ਆਪਾਂ ਨੇ ਹੁਣ ਦੇਖ ਲਈ, ਇਹੀ ਲੰਘੂਗੀ, ਹੋਰ ਇਹ ਕੀ ਕਰ ਦੂਗੀ, ਵਗ ਜਾਂਦੇ। ਕਹਿੰਦੀ ਜਾ ਵਗ ਜਾ। ਫਟਾਫਟ ਜਾ ਕੇ ਭਈ, ਜਦੋਂ ਰਾਜੇ ਦੀ ਕੁੜੀ ਨੂੰ ਵੀ ਪਤਾ ਹੀ ਸੀ ਵੀ ਘੇਰਾ ਪਿਆ ਹੋਇਆ, ਵੀ ਪਹਿਰਾ ਲੱਗ ਗਿਆ। ਕਹਿੰਦੀ ਆਹ ਫੜ ਕੱਪੜੇ, ਜਰਕੇ ਨੇ ਮੇਰੇ ਕੱਪੜੇ ਪਾ ਕੇ ਤੂੰ ਤਾਂ ਨਿਕਲ ਜਾ, ਮੂੰਹ ਲੁਕੋ ਕੇ ਬੋਲੀਂ ਨਾ। ਆਹ ਜਿਹੜੇ ਭਾਂਡੇ ਨੇ, ਕਹਿੰਦੀ ਉੱਥੇ ਪਰਾਂ ਖਤਾਨਾ 'ਚ ਸਿੱਟ ਜੀਂ। ਉਹ ਤਾਂ ਭਾਈ ਜਰਕ ਜਰਕ ਉਹਨੇ ਉਹਦੇ ਆਪਦੇ ਵਾਲੇ ਕੱਪੜੇ ਦੇ ਤੇ ਉਹਨੂੰ ਸਿੱਟ ਕੇ, ਕਹਿੰਦੀ ਮੂੰਹ ਤੇ ਕੱਪੜਾ ਜਿਹਾ ਸਿੱਟ ਕੇ ਭੱਜ ਜਾ, ਤੈਨੂੰ ਨਹੀਂ ਰੋਕਦੇ। ਕਹਿੰਦੀ ਮੈਂ ਰਹਿਣੀ ਆ ਉਰੇ। ਕਹਿੰਦੀ ਚੰਗਾ। ਉਹਨੇ ਤਾਂ ਬਦਲੇ ਕੱਪੜੇ, ਬਦਲ ਕੇ ਭਾਈ ਉਹਨਾਂ ਨੇ ਆਖਿਆ ਵੀ ਉਹੀ ਬੁੜੀ ਉਹੀ ਕੱਪੜੇ ਪਾਏ ਤੇ ਤਾਂ ਚੁੱਪ ਕਰਕੇ ਲੰਘ ਗਏ, ਲੰਘਾਤੀ ਕੋਈ ਲੰਘ ਜਾ। ਗਾਹਾਂ ਭਾਂਡੇ ਉੱਤੇ ਪਰਾਂ ਸਿੱਟ ਕੇ ਉਹ ਤਾਂ ਆਪਦੇ ਘਰੇ ਜਾ ਵੜੀ ਰਾਜ ਆਪਣੇ ਮਹਿਲਾਂ 'ਚ। ਜਦੋਂ ਉੱਥੇ ਕਰੀ ਪੜਤਾਲ ਵੀ ਚਲੋ ਵੀ ਕੱਢੋ ਕਿਹੜੇ ਨੇ, ਜਦੋਂ ਕੱਢੇ ਉਹ ਆਪ ਤੇ ਤੀਵੀਂ ਆਦਮੀ ਦੋਨੇ ਜਾਣੇ। ਕਹਿੰਦੇ ਦਿਖਾ ਓਏ, ਇਹ ਤਾਂ ਇਹ ਹੀ ਨੇ। ਉਹਨੂੰ ਪੁੱਛਿਆ ਵੀ ਤੁਸੀਂ ਇੱਥੇ ਕੀ ਕਰਨ ਆਏ ਹੋ?
ਉਹ ਕਹਿੰਦਾ ਜੀ ਸਾਡਾ ਤਾਂ ਊਈਂ ਮੂਡ ਜਿਹਾ ਬਣ ਗਿਆ ਵੀ ਕਦੇ ਆਪਾਂ ਵੀ ਰਾਜੇ ਦੇ ਬਾਗ 'ਚ ਜਾ ਕੇ ਤਾਂ ਦੇਖ ਲਈਏ ਕੀ ਕੁਛ ਹੈ, ਅਸੀਂ ਤਾਂ ਦੋਵੇਂ ਜਾਣੇ ਆਏ ਆ ਗਏ। ਕਹਿੰਦਾ ਲੈ, ਉਹ ਵਜ਼ੀਰ ਨੂੰ ਕਹਿੰਦਾ, ਤੂੰ ਕਿਵੇਂ ਦੋਸ਼ ਲਾਉਂਦਾ ਤੀ ਵੀ ਸਹੁੰ ਹੈ, ਇਹ ਤਾਂ ਤੀਵੀਂ ਆਦਮੀ ਨੇ ਤਾਂ ਦੋਨੇ ਜਾਣੇ, ਦਿਖਾ ਕਿਹੜੀ ਕੁੜੀ ਆ ਇੱਥੇ? ਕਹਿੰਦਾ ਇਹ ਹੈ ਜੀ ਤੀ। ਕਹਿੰਦਾ ਸਬੂਤ ਕਰ, ਨਹੀਂ ਤੈਨੂੰ ਸਜ਼ਾ ਹੋਊ। ਕਹਿੰਦਾ ਚੰਗਾ। ਜਾ ਕੇ ਕਹਿੰਦਾ ਐਂ ਕਰ, ਉਹ ਤਾਂ ਵਗ ਗਏ ਘਰੇ। ਕਹਿੰਦਾ ਇੱਥੇ ਤਵੀਆਂ ਤੱਤੀਆਂ ਕਰਾ ਲੈ, ਤੱਤੀਆਂ ਕਰਾ ਕੇ ਤੇਰੀ ਕੁੜੀ ਨੂੰ ਇਹਦੇ ਉੱਤੋਂ ਦੀ ਲੰਘਾਈਂ, ਜੇ ਤਾਂ ਹੋਈ ਸੱਚੀ ਤਾਂ ਨਹੀਂ ਇਹਨੂੰ ਚੌ ਲੱਗੂਗਾ, ਜੇ ਝੂਠੀ ਤਾਂ ਤਵੀਆਂ ਨਾਲ ਮੱਚ ਜੂ ਇੱਥੇ। ਤਜਰਬਾ ਕਰ ਲੈ। ਕਹਿੰਦਾ ਜੇ ਨਾ ਹੋਈ ਗੱਲ ਮੈਨੂੰ ਫੜ ਲਈਂ, ਜੇ ਨਾ ਮੱਚੀ। ਭਾਈ ਉਹ ਵੀ ਕਰ ਲਿਆ ਉਹਨਾਂ ਨੇ ਵੀ ਹਾਂ, ਸੱਚ ਤਾਂ ਨਿਬੇੜਨਾ ਹੈ। ਉਹਨਾਂ ਨੇ ਤਵੀਆਂ ਤੱਤੀਆਂ ਕਰਾ ਲਈਆਂ। ਫੇਰ ਉਹਨਾਂ ਨੂੰ ਜਾ ਪਤਾ ਲੱਗਿਆ ਉਹਨੂੰ, ਉਹਦੇ ਘਰ ਵਾਲੀ ਨੂੰ। ਲੈ ਹੁਣ ਕਹਿੰਦੀ ਤੇਰੀ ਖਾਤਰ ਉਹ ਮੱਚੂਗੀ ਕੁੜੀ ਉਹ, ਕਹਿੰਦੀ ਇਹਦਾ ਵੀ ਇੰਤਜ਼ਾਮ ਬਣਾਉਣਾ। ਕਹਿੰਦਾ ਕੀ? ਕਹਿੰਦੀ ਤੂੰ ਬੱਤਖ ਸਿਰ ਤੇ ਕੱਪੜੇ ਜਿਹੇ ਪਾ ਕੇ ਵਗ ਜਾ ਪੁਰਾਣੇ ਜਿਹੇ, ਉੱਥੇ ਇਕੱਠ 'ਚ। ਕਹਿੰਦਾ ਜਦੋਂ ਉਹਨੂੰ ਚੜ੍ਹਾਉਣ ਲੱਗੇ ਤੂੰ ਉਹਦੀ ਬਾਂਹ ਫੜ ਲਈਂ ਵੀ ਕੀ ਗੱਲ ਹੋ ਗਈ, ਤੂੰ ਮੱਚਦੀ ਕਿਉਂ ਮਚਾਉਣਾ ਉਹਨੂੰ, ਕੀ ਗੱਲ ਹੋ ਗਈ? ਵੀ ਤੇਰੇ ਤੇ ਸ਼ੱਕ ਤਾਂ ਕੋਈ ਕਰਦਾ ਨਹੀਂ ਵੀ ਬੰਦਾ ਉਹੀ ਆ। ਕਹਿੰਦਾ ਤੂੰ ਐਂ ਕਹਿ ਦੀਂ ਬਸ ਫੇਰ ਉਹ ਬਚ ਜੂ। ਕਹਿੰਦਾ ਚੰਗਾ। ਭਾਈ ਉਹਨੇ ਵਗ ਗਿਆ, ਜਦੋਂ ਲਿਆਂਦੀ ਵੀ ਚੜ੍ਹ, ਉਹਨੇ ਆਖਿਆ ਵੀ ਮੱਚਾਂਗੇ ਭੈਣ। ਜਦੋਂ ਨੇੜੇ ਆ ਗਈ, ਉਹਨੂੰ ਵੀ ਸਿਆਣ ਲਈ ਬੰਦਾ, ਉਹਨੇ ਬਾਂਹ ਫੜ ਲਈ। ਕਹਿੰਦਾ ਕੀ ਗੱਲ, ਕਿਉਂ ਤਵੀਆਂ ਤੇ ਚੜ੍ਹਦੇ ਹੋ, ਕੀ ਹੋ ਗਿਆ, ਕਸੂਰ ਹੋ ਗਿਆ? ਉਹਨੇ ਕਹਿੰਦੀ ਆਹ ਦੇਖ ਲਓ ਤੁਹਾਡੇ, ਛਡਾ ਲਈ ਬਾਂਹ ਤਾਂ ਉਹਨੇ। ਕਹਿੰਦੀ ਆਹ ਤੁਹਾਡੇ ਸਾਹਮਣੇ ਉਹਨੇ ਬਾਂਹ ਫੜ ਲਈ ਮੇਰੀ, ਇਹਦੇ ਨਾਲ ਮੇਰਾ ਅੰਗ ਲੱਗਿਆ ਹੋਇਆ, ਇਹ ਤਾਂ ਤੁਹਾਡੇ ਸਾਹਮਣੇ ਹੀ ਹੈ ਵੀ ਇਹ ਬੰਦੇ ਨੇ ਮੇਰੀ ਆਹ ਬਾਂਹ ਫੜ ਲਈ ਵੀ ਭਾਈ ਕਿਉਂ ਮੱਚਦੀ ਆ, ਇਹਦੇ ਨਾਲ ਤਾਂ ਮੇਰਾ ਲੱਗ ਗਿਆ ਅੰਗ, ਵੀ ਜੇ ਮੈਂ ਹੋਰ ਕਿਸੇ ਨਾਲ ਅੰਗ ਲਾਇਆ ਹੋਵੇ ਮੈਂ ਬੇਸ਼ੱਕ ਮੱਚ ਜਾਂ। ਉਹ ਗੱਲ ਤਾਂ ਫਿਰ ਸੱਚੀ ਹੋ ਗਈ। ਉਹ ਤਾਂ ਕਹਿੰਦੇ ਵੀ ਇਹਦੇ ਨਾਲ ਤਾਂ ਮੇਰਾ ਲੱਗਿਆ, ਸਾਰਿਆਂ ਨੇ ਦੇਖ ਲਿਆ ਵੀ ਹਾਂ ਇਹਦੇ ਨਾਲ ਤਾਂ ਲੱਗਿਆ, ਚਾਹੇ ਇਹ ਤੋਂ ਬਿਨਾਂ ਜੇ ਵੀ ਮੇਰਾ ਕਿਸੇ ਨਾਲ ਅੰਗ ਲੱਗੇ ਮੱਚ। ਉਹ ਜਦ ਜਦ ਲੰਘ ਗਈ, ਉਹਨੂੰ ਫਿਰ ਕੁਛ ਨਹੀਂ ਹੋਇਆ, ਉਹ ਸੱਚੀ ਨਿਕਲ ਗਈ। ਵਜ਼ੀਰ ਨੂੰ ਕਹਿੰਦਾ ਹੁਣ ਵੀ ਹੁਣ ਤੂੰ ਤਿਆਰ ਹੋ ਜਾ ਫਿਰ। ਫਿਰ ਭਾਈ ਉਹਨਾਂ ਨੇ ਵਜ਼ੀਰ ਨੂੰ ਕਚਹਿਰੀ ਲਾਈ, ਉਹਨੂੰ ਮੌਤ ਦੀ ਸਜ਼ਾ ਦੇ ਦਿੱਤੀ, ਉਹਦਾ ਵੀ ਤਰੀਕ ਰੱਖ ਤੀ ਵੀ ਹੁਣ ਤੂੰ ਤਿਆਰ ਹੋ ਜਾ ਫਿਰ, ਜਾ ਸਬੂਤ ਦੇ ਦੇ, ਪੂਰਾ ਕਰ ਦੇ। ਜਦੋਂ ਨਾ ਹੋਇਆ, ਉਹ ਵਜ਼ੀਰ ਨੂੰ ਤਾਂ ਉਹਨਾਂ ਨੇ ਸਜ਼ਾ ਫਾਂਸੀ ਦੇ ਦਿੱਤੀ, ਫਾਂਸੀ ਦੇ ਦਿੱਤੀ। ਫਿਰ ਰਾਜੇ ਨੇ ਜਿਹੜਾ ਉਹ ਮੁੰਡਾ ਸੀ ਵੀ ਤੈਂ ਭਾਈ ਕੁੜੀ ਬਚਾ ਤੀ, ਉਹ ਸੱਦ ਲਿਆ ਜੱਟ, ਜੱਟਾਂ ਦਾ ਮੁੰਡਾ। ਕਹਿੰਦਾ ਵੀ ਉਹ ਸੱਦਿਆ, ਕਹਿੰਦਾ ਵੀ ਐਂ ਦੱਸ ਤੇਰੇ ਲਈ ਕੀ ਕੁਛ ਹੈ? ਕਹਿੰਦਾ ਜੀ ਮੇਰੇ ਲਈ ਤਾਂ ਬਸ 10-12 ਕੁ ਕਿੱਲੇ ਵਾਹਣ ਦੇ ਨੇ, ਹੋਰ ਮੈਂ ਤਾਂ ਲੋਟ ਜਿਹਾ ਹੀ ਹਾਂ ਘਰੋਂ। ਕਹਿੰਦਾ ਐਂ ਕਰ, ਲੋਟ ਲੂਟ ਨਹੀਂ, ਤੂੰ ਜਿਹੇ ਜਿਹਾ ਜੋਗਰਾ ਹੈਗਾ ਆਪਦੀ ਤਿਆਰੀ ਕਰਕੇ ਤੇ ਤੈਨੂੰ ਤਰੀਕ ਦਿੰਦੇ ਆ, ਉਦੋਂ ਵੀ ਜੰਨ ਲੈ ਕੇ ਆਈ, ਤੇਰੇ ਨਾਲ ਕੁੜੀ ਦਾ ਹੁਣ ਤੇਰੇ ਨਾਲ ਹੀ ਵਿਆਹ ਕਰਾਂਗੇ, ਤੇਰੇ ਨਾਲ ਇਹਦਾ ਅੰਗ ਲੱਗ ਗਿਆ, ਤੇਰੇ ਨਾਲ ਹੀ ਵਿਆਹ ਕਰਾਂਗੇ। ਭਾਈ ਉਹ ਕਹਿੰਦਾ ਵੀ ਠੀਕ ਆ ਜੀ। ਉਹ ਫਿਰ ਘਰੇ ਵਗ ਗਿਆ, ਘਰ ਵਾਲੀ ਨੂੰ ਕਹਿੰਦਾ ਵੀ ਗੱਲ ਤਾਂ ਹੋਈ ਹੋ ਗਈ, ਤਾਂ ਵਿਆਹ ਵੀ ਹੋਊ ਹੁਣ ਸੱਚੀ ਮੁੱਚੀ। ਕਹਿੰਦੇ ਕੀ ਕਹਿੰਦੇ? ਕਹਿੰਦੇ ਉਹ ਤਾਂ ਕਹਿੰਦੇ ਵੀ ਵਿਆਹਾਂਗੇ ਵੀ ਹੁਣ ਤੇਰੇ ਨਾਲ ਹੀ। ਕਹਿੰਦੀ ਚੱਲ ਵਿਆਹ ਲਿਆ ਫਿਰ, ਆ ਜਾਂਦੇ ਘਰੇ ਬਹਿ ਗਿਆ, ਪਤਾ ਆਰਾਮ ਕਰਾਂਗੇ। ਚੱਲ ਫਿਰ ਭਾਈ ਉਹ ਲੈ ਕੇ ਜੰਨ ਵਗ ਗਿਆ, ਉਹ ਕੁੜੀ ਉਸੇ ਨਾਲ ਹੀ ਸਮਝ ਲੈ ਵਿਆਹ ਤੀ। ਫਿਰ ਵਿਆਹ ਕੇ ਚਲੋ ਬਾਅਦ ਦਿਨ ਰੱਖਦੇ ਨੇ। ਉਹ ਜੱਟ ਦੇ ਬੋਲ ਸੱਚੇ ਹੋ ਗਏ ਭਾਈ, ਜਿਹੜੇ ਨੇ ਉਹਨੂੰ ਕਿਹਾ ਸੀ ਵੀ ਤੈਨੂੰ ਸਾਧਿਆ, ਕਿਹਾ ਤਾਂ ਉਹਨੇ ਊਈਂ ਸੀ। ਬਸ ਠੀਕ ਹੈ।